ਹਾਂਜੀ।
ਹੈਲੋ।
ਹਾਂਜੀ ਹਾਂਜੀ।
ਜੀ ਫਿਰ ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਹੁਣ ਦੇਣ ਲੈਣ ਦੀ ਗੱਲ ਕਰੀਏ ਆਪਾਂ ਤੇ ਆਪਾਂ ਐਵੇਂ ਨੁਕਸਾਨ ਨਾ ਕਰਾਈਏ ਹਨਾ, ਤੇ ਮਤਲਬ ਵੀ ਤੁਸੀਂ ਪੁਲਿਸ ਪਾਲਸ ਵਾਲੇ ਵੀ ਜਾਓਗੇ, ਸਾਨੂੰ ਕੋਈ ਫਰਕ ਨਹੀਂ ਪੈਣਾ ਤੇ ਤੁਹਾਡਾ ਨੁਕਸਾਨ ਫਿਰ ਤੋਂ ਹੀ ਬੜਾ ਕਰ ਦੇਣਾ ਜੀ।
ਅੱਛਾ।
ਹਾਂ, ਤੇ ਫਿਰ ਹਲੇ ਤੇ ਮੈਂ ਤੁਹਾਨੂੰ ਤਾਂ ਹੀ ਕਿਹਾ, ਪਹਿਲਾਂ ਟ੍ਰੇਲਰ ਵਿਖਾਇਆ ਸੀ ਤੁਹਾਨੂੰ ਮੈਂ, ਤੇ ਹੁਣ ਮਤਲਬ ਵੀ ਤੁਹਾਡਾ ਨੁਕਸਾਨ ਹੋਏਗਾ ਜ਼ਿਆਦਾ, ਫਿਰ ਘਰੋਂ ਨਾ ਨਿਕਲੋਗੇ, ਤੁਹਾਡਾ ਮਤਲਬ ਵੀ ਫਿਰ ਰਹੋਗੇ ਤੁਸੀਂ ਵੀ ਆਪਣਾ ਮਤਲਬ ਵੀ ਉਸ ਹਿਸਾਬ ਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਤੇ ਦੇਣ ਲੈਣ ਦੀ ਆਪਾਂ ਗੱਲ ਕਰੀਏ ਹੁਣ।
ਭਾਜੀ ਚਲੋ ਤੁਸੀਂ ਮੈਨੂੰ ਫੋਨ ਲਾ ਤਾ ਵਾ, ਚਲੋ ਸ਼ੁੱਕਰਵਾਰ ਦਾ ਤੁਸੀਂ ਮੈਨੂੰ ਫੋਨ ਲਾਉਂਦੇ ਹੋ, ਤੁਸੀਂ ਮੈਨੂੰ ਜਾਣਦੇ ਨਹੀਂ ਹੈਗੇ ਹੈ ਨਾ। ਤੁਸੀਂ ਚਲੋ ਤੁਹਾਨੂੰ ਨਾ ਕਿਸੇ ਨੇ ਗਲਤ ਗਾਈਡ ਕੀਤਾ ਵਾ ਕਿ ਇਹਨੂੰ ਫੋਨ ਕਰ ਲਾ।
ਹੂੰ।
ਮੈਂ ਤਾਂ ਭਰਾ ਕਹਿਣ ਦਾ ਮਤਲਬ ਇਹ ਆ ਕਿ ਮਹਾਂ ਰੋਟੀ ਮਸਾਂ ਚੱਲਣ ਦੀ ਸਾਡੀ ਭਰਾ, ਦਾਲ ਫੁਲਕਾ। ਮੇਰੇ ਕੋਲ ਕੀ ਮੇਰੇ ਕੋਲ ਤੁਹਾਨੂੰ ਕਿਹਨੇ ਕਹਿ ਤਾ ਕਿ ਮੇਰੇ ਕੋਲ ਹੈ ਕੀ ਆ?
ਮੈਨੂੰ ਕਿਸੇ ਗੱਲ ਦਾ ਨੀ ਪਤਾ ਯੁਵਰਾਜ, ਯੁਵਰਾਜ ਮੈਨੂੰ ਕਿਸੇ ਗੱਲ ਦਾ ਨੀ ਪਤਾ, ਤੇ ਮੇਰਾ ਵੀਰ ਨਾ ਮੈਨੂੰ ਪੈਸੇ ਚਾਹੀਦੇ ਹੀ ਓ, ਤੇ ਹੁਣ ਤੂੰ ਬੰਦਾ ਵਿੱਚ ਪਾ ਲਾ ਭਾਵੇਂ ਜੋ ਮਰਜ਼ੀ ਕਰ ਲਾ, ਮੈਂ ਤੇਰੇ ਕੋਲ ਪੈਸੇ ਲੈਣੇ ਹੀ ਓ। ਤੇ ਬਾਕੀ ਤੂੰ ਮੈਨੂੰ ਹੁਣ ਦੱਸ, ਤੈਨੂੰ ਸਵੇਰੇ ਹੀ ਫੋਨ ਕਰਾਂਗਾ, ਤੇ ਕਿੰਨੇ ਮੈਨੂੰ ਦੇਣੇ ਆ ਤੂੰ ਇਹ ਦੱਸ, ਜਿੰਨੇ ਮੈਂ ਮੰਗੇ ਮੈਨੂੰ ਚਾਹੀਦੇ ਵੈਸੇ ਉਨੇ ਹੀ ਆ ਪੂਰੇ।
ਮੇਰੇ ਕੋਲ ਵੀਰ ਜੀ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਆ ਕਿ ਮੇਰੀ ਗੱਲ ਸੁਣੋ, ਮੇਰੇ ਕੋਲ ਦਸ ਲੱਖ ਨਹੀਂ ਬਣਨਾ ਵੀਰ ਜੀ।
ਦਸ ਲੱਖ ਹੀ ਚਾਹੀਦਾ।
ਫਿਰ ਇਹ ਆ ਕਿ ਮੈਂ ਤੁਹਾਨੂੰ ਇਹ ਦੇਵਾਂਗਾ, ਥੋੜ੍ਹੇ ਥੋੜ੍ਹੇ ਕਰਕੇ ਦੇਵਾਂਗਾ ਇਕੱਠੇ ਮੇਰੇ ਕੋਲ ਨਹੀਂ ਬਣਨੀ ਗੱਲ। ਮੇਰੇ ਕੋਲ
ਮੈਨੂੰ ਇਕੱਠੇ ਚਾਹੀਦੇ ਪੈਸੇ, ਕਿੰਨੇ ਕਿੰਨੇ ਦੇਵੇਂਗਾ ਤੂੰ ਮੈਨੂੰ ਇਹ ਦੱਸ ਹੁਣ।
ਮੇਰੇ ਕੋਲ ਲੱਖ ਕੁ ਰੁਪਈਆ ਹੁਣ ਹੋ ਸਕਦਾ ਵਾ।
ਹਮ, ਲੱਖ ਰੁਪਈਆ ਨਹੀਂ ਚਾਹੀਦਾ ਸਾਨੂੰ, ਸਾਨੂੰ ਰੁਪਈਆ ਜਾਨ ਮੇਰੀ ਇਹ ਦਸ ਲੱਖ ਹੀ ਚਾਹੀਦਾ ਪੂਰਾ, ਤੇ ਦਸ ਲੱਖ ਹੀ ਲੈਣਾ ਹੀ ਆ, ਤੈਨੂੰ ਮੈਂ ਦੱਸਦਾ ਗੱਲ ਹੁਣ, ਨਹੀਂ ਤੇ ਫਿਰ ਵੇਖ ਲਾ ਤੂੰ ਆਪਣਾ ਹਿਸਾਬ ਕਿਤਾਬ।
ਭਾਜੀ ਮੈਂ ਵੇਖੋ ਇੱਕਦਮ।
ਤੇ ਜੇ ਤੂੰ ਸਹਾਰਾ ਲਿਆ ਨਾ, ਮੇਰੀ ਗੱਲ ਸੁਣ ਲੈ ਯੁਵਰਾਜ, ਜੇ ਤੂੰ ਪੁਲਿਸ ਦਾ ਸਹਾਰਾ ਲਿਆ ਨਾ, ਤੈਨੂੰ ਮੈਂ ਮਾਰ ਦੇਣਾ ਈ ਓ, ਮੈਂ ਤੈਨੂੰ ਛੱਡਣਾ ਨਹੀਂ, ਤੇਰਾ ਜੀਵ ਨਹੀਂ ਕੋਈ ਛੱਡਣਾ, ਤੈਨੂੰ ਮੈਂ ਦੱਸਦਾ ਗੱਲ।
ਹਾਂਜੀ। ਉਹ ਭਾਜੀ ਚਲੋ ਤੁਹਾਡੇ ਵੇਖੋ ਤੁਸੀਂ ਤੁਸੀਂ ਚਲੋ ਮੈਂ ਕਹਿੰਦਾ ਕਿ ਤੁਸੀਂ ਵੇਖੋ ਕਹਿਣ ਦਾ ਮਤਲਬ ਕਿ ਮੈਂ ਕਦੀ ਕਿਸੇ ਨਾਲ ਮੈਂ ਜਾਂ ਮੈਂ ਮਾੜਾ ਵਾਂ ਤੇ ਜਾਂ ਦੱਸੋ ਮੈਂ ਕਦੀ ਕਿਸੇ ਦਾ ਮਾੜਾ ਕੀਤਾ ਕੋਈ ਕੁਛ ਵੀ ਦੱਸੋ ਮੈਨੂੰ ਤੁਸੀਂ। ਚਲੋ ਤੁਸੀਂ ਮੈਨੂੰ ਜਾਣਦੇ ਹੋ ਜੋ ਮਰਜ਼ੀ ਆ।
ਪੈਸੇ ਕਿੰਨੇ ਦੇਣੇ ਮੈਨੂੰ ਇਹ ਦੱਸ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਮੈਨੂੰ ਪੈਸੇ ਨੀ ਕਿੰਨੇ ਦੇਣੇ ਮੈਨੂੰ ਹੁਣ ਇਹ ਦੱਸ, ਲਾਸਟ ਗੱਲ ਦੱਸ, ਨਹੀਂ ਤਾਂ ਫਿਰ ਮੈਂ ਫਿਰ ਤੇਰਾ ਕੰਮ ਕਰਾਵਾਂ ਤੇਰਾ, ਮੈਂ ਫਿਰ ਪੱਕੇ ਬੜੀ ਤੇਰਾ ਕੰਮ ਕਰਾਵਾਂ ਫਿਰ ਤੈਨੂੰ ਤੇ ਮੈਂ ਉਹਦਾ ਦੱਸਣਾ ਹੀ ਮੈਂ ਵੀ ਦੱਸ ਕੀ ਕਰਨਾ ਵਾ, ਤੇ ਹੁਣ ਤੇਰਾ ਮੈਂ ਕੰਮ ਕਰਾਵਾਂ ਫਿਰ।
ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਤੁਸੀਂ ਮੈਨੂੰ ਕਹਿਣ ਦਾ ਮਤਲਬ ਇਹ ਆ ਕਿ ਕ- ਮੈਂ ਤੁਹਾਨੂੰ ਦੇਵਾਂਗਾ, ਹੌਲੀ ਹੌਲੀ ਕਰਕੇ ਦੇਵਾਂਗਾ। ਇਹ ਆ ਕਿ ਮੈਨੂੰ ਕੁਛ ਟਾਈਮ ਦਿਓ, ਮੈਂ ਤੁਹਾਨੂੰ ਹੌਲੀ ਹੋ ਹੈਂ।
ਮੈਨੂੰ ਇਕੱਠੇ ਪੈਸੇ ਚਾਹੀਦੇ ਤੇ ਯੁਵਰਾਜ ਮੈਨੂੰ ਇਕੱਠੇ ਪੈਸੇ ਚਾਹੀਦੇ ਸੀ ਉਹਦੇ, ਮੈਨੂੰ ਹੁਣ ਦੇ, ਮੈਨੂੰ ਤੂੰ ਟਾਈਮ ਦੱਸ ਦੇ, ਤਰੀਕ ਦੱਸ ਦੇ, ਆ ਇੱਕ ਦੋ ਦਿਨ ਪਾਲਾ ਵਿੱਚ ਬੰਦਾ ਪਾਲਾ ਜਿਹੜਾ ਪਾਉਣਾ ਵਾ ਤੂੰ, ਤੇ ਬਾਕੀ ਮੈਨੂੰ ਪੈਸੇ ਦੇ, ਤੇ ਬਾਕੀ ਨੁਕਸਾਨ ਆਪਣਾ ਨਾ ਕਰਾਈ, ਤੇ ਤੇਰਾ ਨੁਕਸਾਨ ਮੈਂ ਵੱਡਾ ਸੋਚੀ ਬੈਠਾ ਹੀ ਹੁਣ।
ਅੱਛਾ। ਉਹ ਯਾਰ ਨਾ ਇੱਦਾਂ ਕਰੋ, ਜ਼ਿੰਦਗੀ ਚਲੋ ਬਾਰ ਬਾਰ ਨਹੀਂ ਮਿਲਦੀ। ਕਹਿਣ ਦਾ ਮਤਲਬ ਇਹ ਆ ਕਿ ਚਲੋ ਸਾਰੀ ਉਮਰ ਬੰਦਾ ਤੁਹਾਨੂੰ।
ਹੈਲੋ।
ਹਾਂਜੀ ਸਰ।
ਮੈਂ ਕਿਹਾ ਗੱਲ ਸੁਣ ਮੇਰੀ, ਹੁਣ ਤੈਨੂੰ ਮੈਂ ਫੋਨ ਕਰਨਾ ਈ ਓ ਸਵੇਰੇ ਤੇ ਮੈਨੂੰ ਤੂੰ ਇੰਨਾ ਜਵਾਬ ਦੇਣਾ ਵਾ ਵੀ ਮੈਂ ਕਿੰਨੇ ਪੈਸੇ ਦੇਣੇ ਆ ਤੇ ਮੈਨੂੰ ਪੈਸੇ ਚਾਹੀਦੇ ਜਿੰਨੇ ਤੇਰੇ ਕੋਲ ਮੰਗੇ ਆ ਮੈਂ ਦਸ ਲੱਖ ਰੁਪਈਆ, ਠੀਕ ਆ?
ਅੱਛਾ।
ਇੱਕ ਮਿੰਟ ਭਾਜੀ, ਮੇਰੀ ਗੱਲ ਸੁਣੋਗੇ?
ਹਾਂ।
ਆ ਗੱਲ ਕਰੀ ਮੇਰੀ ਘਰ ਦੀ ਨਾਲ, ਮੇਰੀ ਨਾਲ ਦੀ ਨਾਲ ਗੱਲ ਕਰ।
ਮੇਰੀ ਗੱਲ ਸੁਣੋਗੇ ਇੱਕ ਮਿੰਟ?
ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਪੈਸੇ ਦਿਓ ਤੇ ਮੈਂ ਤੁਹਾਡੀ ਜਾਨ ਛੱਡਾਂ ਤੇ
ਨਹੀਂ ਨਹੀਂ, ਮੇਰੀ ਉਹੀ ਮੈਂ ਪੈਸੇ ਪੈਸੇ ਵੱਲੋਂ ਹੀ ਕਹਿਣ ਲੱਗੀ ਆ ਕਿ ਮੇਰਾ ਮਤਲਬ ਤੁਸੀਂ ਕਹਿੰਦੇ ਹੋ ਕਿ ਨੁਕਸਾਨ ਕਰਾ ਦਾਂਗਾ ਮੈਂ ਤੈਨੂੰ, ਮਰਵਾ ਦਾਂਗਾ ਮੈਂ, ਤੇ ਉਹਦੇ ਨਾਲ ਤੁਹਾਨੂੰ ਬਾਅਦ ਚੋਂ ਪੈਸੇ ਮਿਲ ਜਾਣਗੇ।
ਉਹ ਪੈਸਾ ਲਓ, ਮੈਂ ਪੈਸਾ ਲਓ ਗੱਲ ਕਰਨ ਗਿਆ। ਜੇ ਮੈਂ ਮਰ ਮਰਵਾ ਕੇ
ਹੈਂ?
ਨਹੀਂ ਮਿਲਣਗੇ, ਸਾਡੀ ਗੜਸੇ ਆਪਾਂ ਲੈਣੇ ਆ ਤੇ ਲੈਣੇ ਆ, ਤੇ ਜੇ ਸਾਨੂੰ ਦੇ ਦੋਗੇ ਤੇ ਸਾਡਾ ਤੁਹਾਡੇ ਨਾਲ ਕੋਈ ਹਿਸਾਬ ਕਿਤਾਬ ਨਹੀਂ ਆ।
ਨਹੀਂ।
ਤੁਹਾਨੂੰ ਅਸੀਂ ਤੁਹਾਨੂੰ ਨਹੀਂ ਜਾਣਦੇ, ਤੁਸੀਂ ਸਾਨੂੰ ਨਹੀਂ ਜਾਣਦੇ। ਸਾਨੂੰ ਪੈਸੇ ਦਿਓ, ਸਾਨੂੰ ਜ਼ਰੂਰਤ ਹੈ ਜਿੰਨੇ ਆਪਾਂ ਮੰਗਣ ਡੇ ਆ ਤੇ ਬਾਕੀ ਬਾਕੀ ਪੁਲਿਸ ਦਾ ਸਹਾਰਾ ਲਿਆ ਤੇ ਮੈਂ ਨਾ ਵੀ ਫੇਰ ਤੇ ਬੜਾ ਜ਼ਿਆਦਾ ਨੁਕਸਾਨ ਹੋਣਾ ਜੇ, ਤੇ ਇਹ ਗ- ਇਹ ਚੱਕਰ ਤੋਂ ਥੋੜਾ ਜਿਹਾ ਦੂਰ ਹੀ ਰਹੋਗੇ ਤਾਂ ਤੁਹਾਡੀ ਸੇਫਟੀ ਜੇ, ਤੁਹਾਨੂੰ
ਚਲੋ ਚਲੋ
ਅੱਛਾ, ਫਿਰ ਤੁਸੀਂ ਫਿਰ ਤੁਸੀਂ ਉਦਣ ਕਿਹਾ ਸੀ, ਤੁਸੀਂ ਕਹਿੰਦੇ ਨਾ ਤੁਹਾਡੇ 'ਚ ਗਟਸ ਹੈਗੇ ਆ, ਫਿਰ ਤੁਸੀਂ ਦੱਸਿਆ ਸੀ, ਕਿਹਾ ਕਿਹਾ ਸੀ ਕਿ ਮੈਂ ਨਾਮ ਦੱਸਾਂਗਾ ਆਪਣਾ, ਫਿਰ ਤੁਸੀਂ ਹੈ ਕੌਣ ਹੋ, ਫਿਰ ਇਹ ਵੀ ਦੱਸੋ ਨਾ।
ਦੱਸਦਾ।
ਜਾਂ ਪਤਾ ਤਾਂ ਹੋਏ ਪੈਸੇ ਦਿੱਤੇ ਕਿਹਨੂੰ ਆ।
ਨਾ ਪੈਸੇ ਨਾ ਨਾ ਦੱਸ ਕੇ ਤੁਸੀਂ ਕੀ ਲੈਣਾ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਫਿਰ ਇਹ ਗੱਲ ਆ ਨਾ।
ਮੇਰਾ ਮਤਲਬ ਕਿ ਸਾਨੂੰ ਵੀ ਪਤਾ ਹੋਏ ਨਾ।
ਯਾਰ ਵੀਰ ਜੀ ਮੇਰੀ ਗੱਲ ਸੁਣੋ ਯਾਰ, ਫਿਰ ਜਿਹੜਾ ਮਰਜ਼ੀ ਮੈਨੂੰ ਹੋਰ ਕੋਈ ਬੰਦਾ ਫਿਰ ਜਿਹੜਾ ਬਾਅਦ 'ਚੋਂ
ਹੂੰ ਮੈਂ ਤੁਹਾਨੂੰ ਨਾ ਭਲਾ ਕਿੱਦਾਂ ਦੱਸਣਾ ਆਪਣਾ ਨਾਂ ਦੱਸਣਾ ਤੁਹਾਨੂੰ ਵੀ ਗੋਲੀਆਂ ਨਾਲ ਤੁਹਾਡੇ ਸ਼ਟਰ ਦੇ ਨਾਲ ਲੈ ਕੇ ਜਾਣਾ ਅਗਲੀ ਵਾਰੀ, ਉਹ ਵੀ ਪਬਲਿਕ ਦੇ ਵਿੱਚ। ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰੋ, ਮੈਨੂੰ ਪੈਸੇ ਕਿੰਨੇ ਦੇਣੇ, ਮੈਨੂੰ ਇਹ ਗੱਲ ਦਾ ਜਵਾਬ ਦਿਓ।
ਉਹ ਯਾਰ ਬਾਅਦ 'ਚ ਫਿਰ ਕੋਈ ਹੋਰ ਕੋਈ ਹੋਰ ਕੋਈ ਬੰਦਾ ਫੋਨ ਕਰਕੇ ਪੈਸੇ ਮੰਗੀ ਜਾਊਗਾ ਮੇਰੇ ਕੋਲ, ਕਦੀ ਕੋਈ ਮੰਗੀ ਜਾਊਗਾ, ਮੈਂ ਦੱਸ ਕੀ ਕਰ ਸਕਦਾ? ਤੁਸੀਂ ਤੇ ਚਲੋ।
ਜਿਹੜਾ ਮੰਗੂਗਾ ਨਾ, ਜਿਹੜਾ ਮੰਗੂਗਾ, ਅਗਲੀ ਵਾਰੀ ਮੇਰੀ ਗੱਲ ਸੁਣ, ਇਹ ਗੱਲਾਂ ਕਹਿਣਾ ਹੀ ਵੀ ਜਿਹੜਾ ਮੰਗੂਗਾ ਮੇਰੇ ਨਾਲ ਗੱਲ ਕਰਾ ਦੀ, ਤੇਰੇ ਕੋਲ ਪਿਆ ਨਾ ਕਿਸੇ ਹੋਰ ਨੂੰ ਲੈ ਦਾਂਗਾ ਤੇ ਤੂੰ ਮੇਰਾ ਹਿਸਾਬ ਕਿਤਾਬ ਕਲੀਅਰ ਕਰ ਦੇ। ਤੈਨੂੰ ਮੈਂ ਕਹਿੰਦਾ ਵੀ ਮੇਰਾ ਤੇਰੇ ਨਾਲ ਬਾਅਦ 'ਚ ਕੋਈ ਲੈਣ ਦੇਣ ਨਹੀਂ, ਤੂੰ ਮੈਨੂੰ ਕਿਤੇ ਯਾਦ ਕਰ ਲਈ, ਕਿਤੇ ਮਤ ਮੰਗਿਆ। ਬਾਕੀ ਤੈਨੂੰ ਹੁਣ ਪੈਸੇ ਦੇਣੇ ਪੈਣੇ ਉਹ ਜੇ ਜਾਨ ਛਡਾਉਣੀ ਆਪਣੀ ਤੇ, ਨਹੀਂ ਤਾਂ ਫਿਰ ਠੀਕ ਹੈ, ਚੰਗਾ ਫਿਰ ਟਾਟਾ ਬਾਏ ਬਾਏ, ਠੀਕ ਹੈ, ਚੰਗਾ ਫਿਰ ਮੇਰਾ ਵੀਰ ਧਿਆਨ ਨਾਲ ਰਹੀਂ, ਠੀਕ ਹੈ ਯੁਵਰਾਜ।
ਉਹ ਭਰਾ ਤੂੰ ਦੱਸ।
ਭਾਜੀ ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ।
ਮੈਂ ਤੈਨੂੰ ਇਹ ਗੱਲ ਦਾ
ਇੱਕ ਮਿੰਟ ਗੱਲ ਤੇ ਸੁਣ ਲੈ ਭਰਾ।
ਤੁਸੀਂ ਇੰਨਾ ਇੰਨਾ ਮੈਨੂੰ ਦੱਸੋ, ਇੰਨਾ ਮੈਨੂੰ ਪਹਿਲਾਂ ਦੱਸੋ, ਤੁਸੀਂ ਹੈ ਤੇ ਇਸ ਪਿੰਡ ਦੇ ਹੀ ਹੋ, ਠੀਕ ਆ?
ਮੈਂ ਨੀ ਗੱਲ ਸੁਣਨੀ ਬਸ, ਠੀਕ ਹੈ, ਮੈਂ ਮੈਂ ਸਵੇਰੇ
ਹੂੰ।
ਇੰਨਾ ਤੇ ਸਾਨੂੰ ਵੀ ਪਤਾ ਹੈ।
ਮੈਂ ਨਾ ਮੇਰੀ ਗੱਲ ਸੁਣ, ਕਿਸੇ ਪਿੰਡ ਦਾ ਨੀ ਮੈਂ, ਤੁਹਾਡੇ ਥੋੜਾ ਆਇਆ।
ਇ ਹਾਂਜੀ।
ਮੇਰੀ ਗੱਲ ਸੁਣੋ, ਇਹ ਗੱਲਾਂ ਛੱਡੋ ਤੁਸੀਂ, ਤੁਸੀਂ ਨੁਕਸਾਨ ਕਰਵਾਉਣਾ ਭਾਵੇਂ ਜਿੱਥੋਂ ਦਾ ਮਰਜ਼ੀ ਹੋਵੇ, ਮੈਨੂੰ ਪੈਸੇ ਦਿਓ ਮੇਰੇ।
ਚੱਲ ਭਰਾ, ਥੋੜੇ ਥੋੜੇ ਘਟਾ
ਮੈਂ ਸਵੇਰੇ ਫੋਨ ਕਰਨਾ।
ਘੱਟ ਤੇ ਘੱਟ ਤੇ ਕਰ ਲਾ, ਘੱਟ ਤੇ ਕਰ ਲਾ, ਇੰਨੇ ਨਹੀਂ ਹੈਗੇ ਸਾਡੇ ਕੋਲ, ਇੰਨੇ ਨਹੀਂ ਹੈਗੇ।
ਲਾ, ਥੋੜੇ ਥੋੜੇ ਘਟਾ ਲਾ ਫਿਰ।
ਮ- ਭਰਾ ਮੇਰੀ ਕਿਹੜੀ ਫੈਕਟਰੀ ਚੱਲਣ ਦੀ, ਕਾਰਖਾਨੇ ਆ, ਮੈਂ ਤੇ ਨਿੱਕੇ ਜਿਹੇ ਪਿੰਡ
ਇੰਨੇ ਪੈਸੇ ਕਿੱਥੋਂ ਲਿਆਈਏ ਅਸੀਂ?
ਮੇਰੀ ਗੱਲ ਸੁਣੋ, ਤੁਸੀਂ ਮੌਕੇ ਮੌਕੇ ਤੇ ਕਿੰਨੇ ਪੈਸੇ ਦੇ ਸਕਦੇ ਜੀ ਮੈਨੂੰ?
ਬੈਠਾ।
ਦੱਸੋ।
ਮੈਂ ਇਕੱਠੇ ਮੈਂ ਦੱਸਿਆ ਇਕੱਠੇ ਮੇਰੇ ਕੋਲ ਨਹੀਂ ਹੈਗੇ ਲੱਖ ਰੁਪਈਆ।
ਇਕੱਠੇ ਨਹੀਂ ਨਾ ਹੈਗੇ, ਇਕੱਠੇ ਨਹੀਂ ਹੈਗੇ ਭਰਾ।
ਲੱਖ ਰੁਪਈਆ ਹੁਣ ਦੇਵਾਂਗਾ, ਬਾਕੀ ਤੁਹਾਨੂੰ ਫਿਰ ਥੋੜ੍ਹੇ ਦਿਨਾਂ ਤੱਕ ਹੋਰ ਥੋੜ੍ਹੇ ਬਹੁਤੇ ਫਿਰ ਕਰਾਂਗਾ, ਹੌਲੀ ਹੌਲੀ ਕਰਕੇ ਦੇਵਾਂਗਾ।
ਲੱਖ ਨਹੀਂ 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 ਨਹੀਂ, ਲੱਖ ਰੁਪਇਆ ਨੂੰ ਚਾਹੀਦਾ ਸਾਨੂੰ ਪਹਿਲਾਂ ਤੂੰ ਘੱਟ ਤੋਂ ਘੱਟ ਵੀ ਪੰਜ ਲੱਖ ਰੁਪਇਆ ਦੇ ਤੇ ਬਾਕੀ ਜਿਹੜੇ
ਹਾਂਜੀ।
ਫਿਰ ਨਹੀਂ ਸਾਨੂੰ ਫਿਰ ਸਾਨੂੰ ਫਿਰ ਥੋੜੇ ਦਿਨਾਂ ਦੀ ਮੋਹਲਤ ਤੇ ਦੇ
ਉਹ ਤੈਨੂੰ ਤੈਨੂੰ ਦੱਸਦਾ ਜੀ।
ਯਾਰ ਫਿਰ ਫਿਰ ਮੈਂ ਇਕੱਠੇ ਕੁੱਠੇ ਕਿਤ- ਕਿਤਨਾ ਕਦੋਂ ਕਰਾਂਗਾ ਫਿਰ ਮੈਂ ਜੁਗਾ-
ਸਕਦੇ ਹੋ?
ਕਿੰਨੇ ਦਿਨਾਂ ਕਿੰਨੇ
ਜੁਗਾੜ। ਹਾਂਜੀ।
ਹੈਲੋ।
ਕਿੰਨੇ ਦਿਨਾਂ ਦੀ?
ਯਾਰ, ਕਹਿਣ ਦਾ ਮਤਲਬ ਕਿ ਮੈਂ ਹੁਣ ਜਿੱਦਾਂ ਮਰਜ਼ੀ ਭਾਵੇਂ ਜੋ ਮਰਜ਼ੀ ਕਰਾਂ, ਕਰਜ਼ਾ ਚੁੱਕਾ, ਜੋ ਮਰਜ਼ੀ ਕਰਾਂ, ਤੂੰ ਤੂੰ ਮੰਗ ਪਾਈ ਤੇ ਮੈਂ ਤੇਰਾ ਸਾਰਾਂਗਾ ਜਿੱਦਾਂ ਮਰਜ਼ੀ ਹੈ ਨਾ। ਭਰਾ ਮੇਰਾ, ਮੈਨੂੰ ਟਾਈਮ ਦੇਗਾ ਥੋੜ੍ਹਾ ਬਹੁਤਾ ਫੇਰ ਹੀ ਆ, ਜੇ ਤੂੰ ਕਹਿ ਤਾ ਵਾ।
ਕਿੰਨਾ ਟਾਈਮ ਮੈਨੂੰ ਦੱਸ ਫਿਰ, ਮੇਰੇ ਕੋਲ ਟਾਈਮ ਹੈ ਨਹੀਂ ਨਾ ਇੱਧਰ। ਮੈਂ ਤੈਨੂੰ ਤਾਂ ਕਹਿਣਾ ਵੀ ਤੂੰ ਜਾਨ ਆਪਣੀ ਛਡਾਉਣੀ ਆ ਜਾਂ ਕੀ ਕਰਨਾ?
ਛਡਾਉਣੀ ਭਾਜੀ, ਛਡਾਉਣੀ ਆ, ਮੈਨੂੰ ਜਾਨ ਪਿਆਰੀ ਆ ਭਰਾ, ਮੈਂ ਪੈਸੇ ਫਿਰ ਕਮਾ ਲਾਂਗਾ। ਉਹ ਤੁਹਾਨੂੰ ਲੋੜ ਹੈ ਮੈਨੂੰ ਪਤਾ, ਤੁਸੀਂ ਤਾਂ ਚਲੋ ਕਰਨ ਦੇ ਆਪਣੀ ਹੈ ਨਾ, ਅਤੇ ਮੈਂ ਤੁਹਾਡਾ ਜਿੱਦਾਂ ਮਰਜ਼ੀ ਮੈਂ
ਚੱਲ ਠੀਕ ਆ ਫਿਰ ਯੁਵਰਾਜ, ਮੇਰੀ ਗੱਲ, ਪੰਜ ਲੱਖ ਰੁਪਈਆ ਨਾ, ਪੰਜ ਲੱਖ ਰੁਪਈਆ ਇਹ ਤੇ।
ਮੈਂ ਤੁਹਾਡਾ ਭਰਾ ਛੋਟਾ। ਹਾਂਜੀ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.